ਸ਼ੱਕ ਤਾਂ ਰਹਿਣੀ ਹੈ, ਮੇਲਾ ਫਰਮਾਂ ਵਾਲੀ ਪਿੰਡ ਦਾ ਧੱਕ ਪੈਣੀ ਹੈ। ਤਾਂ ਉਧਰਲੇ ਪਾਸੇ ਇਹ ਕਹਿੰਦੇ ਨੌਜਵਾਨ ਇਸ ਵੇਲੇ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਹੈ ਖੇਡ ਦੇ ਮੈਦਾਨ ਵਿੱਚ। ਲੈ ਵੀ ਈਸ਼ਵਰ ਗੋਰਿਆ ਕਹਿੰਦੇ ਤਿਆਰੀ ਫੜ ਲੈ, ਤਿਆਰੀ ਫੜ ਲੈ।
ਔਰ ਲੈ ਵੀ ਲਾਲੋ ਵਾਲੀਆ ਤਿਆਰੀ ਫੜ ਲੈ, ਲੈ ਵੀ ਸਾਜਣਾ, ਹੁਣ ਤੇ ਤਿਆਰੀ ਫੜਨੀ ਪੈਣੀ ਹੈ ਗੱਭਰੂਆ। ਐ ਨਹੀਂ ਲੋਕਾਂ ਨੇ ਮੰਨਣਾ ਕਿ ਆਹ ਗੱਭਰੂ ਨੇ ਮੋਟਰਸਾਈਕਲ ਜਿੱਤਿਆ ਹੋਇਆ ਹੈ। ਗੱਭਰੂ ਸਾਹਮਣੇ ਆ ਗਿਆ ਮੇਰੇ ਵੀਰੋ, ਔਰ ਨੂੰ ਕਹਿੰਦਾ ਤਿੰਨ ਛੱਕੇ ਰੁਪਈਆ ਪੰਜ ਸੌ ਕਰ ਦਿਓ ਕਿ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ ਕਿ ਕੱਢਦਾ ਹੈ ਗਾਲ ਜਿਹੜਾ ਸਗੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ ਤੇ ਗੱਡਾ ਖੜਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ। ਟੋਮ ਸ਼ੋਮ ਜੱਗ ਤੇ ਬਥੇਰੇ ਫਿਰਦੇ ਪਰ ਲੱਭਣੇ ਨਹੀਂ ਮਾਨਕ ਤੇ ਛਿੰਦੇ ਸੋਹਣਿਆ।
ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ ਤੇ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ।
ਆ ਬਾਲ ਤੇ ਚੌਕਾ ਰੁਪਈਆ ਪੰਜ ਸੌ ਦਿੱਤਾ ਜਾਓ, ਆ ਬਾਲ ਤੇ ਬਾਉਂਡਰੀ ਰੁਪਈਆ ਪੰਜ ਸੌ ਲਾਲੋ ਵਾਲੀਆ। ਹੁਣ ਤੇ ਨੋਟ ਲੱਗ ਰਹੇ ਐ।
ਉਹ ਲਾਲੋ ਵਾਲੀਆ ਤਗੜਾ ਹੋ ਜਾ, ਤਗੜਾ ਹੋ ਜਾ, ਹੁਣ ਤਾਂ ਨੋਟ
ਠਾ ਹੋ ਗਈ, ਠਾ ਠਾ ਹੋ ਗਏ ਅੱਜ ਤੇ ਫਰਮਾਂ ਵਾਲੀ ਦੇ ਮੇਲੇ ਤੇ ਠਾ ਠਾ ਹੋ ਗਈ। ਲੈ ਵੀ ਸਤਨਾਮ, ਮੁੰਡੇ ਧੁੱਕੀ ਕੱਢੀ ਆਉਂਦੇ ਐ।
ਉਹ ਪੜਾਕੇ ਦੇ ਪੜਾਕੇ ਪੈਂਦੇ, ਉਹ ਕਲਿੱਪਾਂ ਬਣਦੀਆਂ, ਉਹ ਗੋਰਿਆਂ ਦੀ ਕਲਿੱਪਾਂ ਬਣਦੀਆਂ। ਮੇਲਾ ਕਹਿੰਦੇ ਸਰਪੰਚ ਹੋਰਾਂ ਦਾ ਚੱਲਦਾ ਤੇ ਗੱਲ ਟਿਕਾਣੇ ਲੱਗੀ ਪਈ ਐ। ਇਧਰਲੇ ਪਾਸੇ ਕਹਿੰਦੇ ਪੈਂਦੀਆਂ ਨੇ ਬਾਲਾਂ ਖੇਡ ਦੇ ਮੈਦਾਨ ਵਿੱਚ, ਸਿਰੇ ਦਾ ਮੈਚ ਹੈ। ਕੀ ਅੜੇ ਧੜੇ ਪੈਂਦੇ ਜਦੋਂ ਪੇਚੇ ਸੋਹਣਿਆ ਤੇ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ
ਨੀਲੇ ਫੋੜ ਦਾ ਕੇ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਔਰ ਲਾਸਟ ਓਵਰ ਦੀਆਂ ਬਾਲਾਂ ਪੈਂਦੀਆਂ, ਮੁੰਡਾ ਫਾਜ਼ਿਲਕਾ ਵਾਲਾ ਗੱਭਰੂ ਕੋਸ਼ਿਸ਼ ਕਰਦਾ ਆਇਆ। ਅੱਜ ਸ਼ਹਿਰ ਵਾਲਾ ਮੁੰਡਾ ਧਾਰਾ ਮੰਗਿਆ ਗੱਭਰੂਆਂ ਨੇ।
ਵਾਕਈ ਕਹਿੰਦੇ ਮੁੰਡਾ ਪੀਵੀ ਬਾਈ ਵਾਲਾ ਕੋਸ਼ਿਸ਼ ਕਰ ਰਿਹਾ ਮੇਰੇ ਮਿੱਤਰੋ ਤੇ ਗੱਲਾਂ ਵੱਡੀਆਂ ਨੇ। ਉਧਰ ਸਾਡਾ ਮੋਨੂ ਕੰਬੋਜ ਬਾਈ ਹੈ, ਬਾਈ ਕਹਿੰਦਾ ਵੀ ਜਿੰਨੇ ਛੱਕੇ ਵੱਜਣਗੇ ਰੁਪਈਆ ਦੋ ਦੋ ਸੌ ਦਿੱਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਔਰ ਉਧਰਲੇ ਪਾਸੇ ਕਹਿੰਦੇ ਖੇਡ ਦੇ ਮੈਦਾਨ ਵਿੱਚ ਐਨ ਕਹਿੰਦੇ ਜੰਗ ਜਾਰੀ ਹੈ, ਉਹ ਮੇਲਾ ਚੋਟੀ ਦਾ ਮੇਰੇ ਮਿੱਤਰੋ। ਲੈ ਵੀ ਗੋਰਿਆ ਸਾਹਮਣੇ ਮੇਰਾ ਵੀਰ ਗਰਾਊਂਡ।
ਔਰ ਵਾਕਈ ਜਿਹੜੀ ਜੰਗ ਜਾਰੀ ਹੈ ਮੇਰੇ ਵੀਰੋ, ਐਨ ਫੈਸਲੇ ਹੋ ਰਹੇ ਹੈ ਕਿ ਜਦ ਲੋਹਾ ਕੱਟਦਾ ਲੋਹੇ ਨੂੰ ਤੇ ਭਾਂਬੜ ਮਚੇ ਚੰਗਿਆੜਿਆਂ ਦਾ। ਰਾਜਾ ਖੇਲਾ ਹੌਸਲੇ ਦੀ ਜਿੱਤ ਹੁੰਦੇ ਤੇ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਔਰ ਲਾਲੋ ਵਾਲੀਆ ਸਾਜਣ, ਬੱਲੇ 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 ਬੱਲੇ। ਠਾ ਭਾਈ ਯਾਰ, ਇੱਕ ਤਾੜੀ ਮੁੰਡੇ ਦੇ ਨਾਂ ਤੇ ਮਾਰੋ, ਕਿੰਨੀ ਕਮਾਲ ਦੀ ਫੀਲਡ ਕੀਤੀ ਗੱਭਰੂ ਨੇ ਔਰ ਉੱਡਾ ਜਾਂਦਾ ਛੱਕਾ ਲਾ ਲਿਆ ਹੈ।
ਏ ਹਾਂ,
ਮਾਰੋ ਤਾੜੀ ਯਾਰ ਮੁੰਡੇ ਦੇ ਨਾਂ ਤੇ।
ਓ ਸ਼ਿੰਦਿਆ ਭੱਜ ਲਾ, ਓਏ ਸ਼ਿੰਦਿਆ ਭੱਜ ਲਾ, ਓਏ ਕਮੇਟੀ ਵਾਲੇ ਕਹਿੰਦੇ ਅੰਪਾਇਰ ਦੇ ਵੀ ਵੱਡੇ ਮਾਨ ਸਨਮਾਨ ਕਰਾਂਗੇ, ਪਰ ਉਧਰਲੇ ਪਾਸੇ ਇਸ਼ਾਰੇ ਹੋ ਗਏ ਨੇ ਇਸ਼ਾਰੇ ਗੋਰਿਆਂ ਆਉਣ ਦੇ ਹੋ ਗਏ ਨੇ।
ਔਰ ਵਾਕਈ ਜਿਹੜੀ ਉਂਗਲ ਖੜੀ ਜਿਹੜੀ ਸ਼ਿੰਦੇ ਨੇ ਕਰ ਦਿੱਤੀ ਹੈ ਕਿ ਖੜੀ ਉਂਗਲ ਸਦਾ ਜਿੱਤ ਦਾ ਨਿਸ਼ਾਨ ਹੁੰਦਾ ਏ, ਉਹਦੇ ਆਪਣੇ ਤੇ ਸਾਰਿਆਂ ਨੂੰ ਮਾਣ ਹੁੰਦਾ ਏ। ਬਾਲ ਪਾਉਣੇ ਗੱਭਰੂ ਫੇਰ ਤਿਆਰ ਹੈ ਪਹਿਲੇ ਐਪੀਸੋਡ ਦਾ, ਪਹਿਲੇ ਭਾਗ ਦੀਆਂ, ਪਹਿਲੀ ਇਨਿੰਗ ਦੀਆਂ।